ਪਿਆਰੇ ਦਰਸ਼ਕੋ, ਇਸ ਵੇਲੇ ਅਸੀਂ ਸਨਾਣਾ ਪਿੰਡ ਦੇ ਵਿੱਚ ਪਹੁੰਚੇ ਹੋਏ ਹਾਂ, ਜਿੱਥੇ ਕਿ ਇੱਕ ਲੜਾਈ ਝਗੜਾ ਹੋਇਆ ਸੀਗਾ ਦੀਵਾਲੀ ਵਾਲੇ ਦਿਨ ਰਾਤ ਨੂੰ, ਤੇ ਚਾਚੇ ਤਾਇਆਂ ਦੀ ਲੜਾਈ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਲੜਾਈ ਹੋਈ ਹੈ ਕਿ ਇੱਕ ਦੂਜੇ ਨੂੰ ਮਾਰਨ ਤੱਕ ਗਏ ਆ। ਤੇ ਇੱਕ ਲੜਾਈ ਦੇ ਵਿੱਚ ਜਦੋਂ ਬੱਚਿਆਂ ਦੀ ਮਾਂ ਜਿਹੜੀ ਹੈ ਉਹ ਛੁਡਾਉਣ ਜਾਂਦੀ ਹੈ ਤਾਂ ਉਸ ਦੇ ਉੱਤੇ ਵੀ ਵਾਰ ਕਰ ਦਿੱਤਾ ਜਾਂਦਾ ਹੈ ਤੇ ਉਸ ਦੀਆਂ ਚਾਰ ਪਸਲੀਆਂ ਜਿਹੜੀਆਂ ਇਸ ਵੇਲੇ ਟੁੱਟ ਚੁੱਕੀਆਂ ਸੀਗੀਆਂ। ਤੇ ਉਸ ਤੋਂ ਬਾਅਦ ਇਹ ਮਾਮਲਾ ਪੁਲਿਸ ਦੇ ਪਾਸ ਚਲੇ ਜਾਂਦਾ ਹੈ, ਪਰ ਪੁਲਿਸ ਹਾਲੇ ਤੱਕ ਕਿਸੇ ਕੋਈ ਵੀ ਕਾਰਵਾਈ ਨਹੀਂ ਹੋਈ ਹੈ, ਜਦ ਕਿ ਅੱਜ ਇੱਕ ਮਹੀਨਾ ਪੂਰਾ ਹੋਣ ਨੂੰ ਆ ਰਿਹਾ ਹੈ। ਤੇ ਇਹ ਪਰਿਵਾਰ ਸਾਨੂੰ ਮਿਲਿਆ ਤੇ ਪਰਿਵਾਰ ਨੇ ਸਾਨੂੰ ਦੱਸਿਆ ਕਿ ਉਹਨਾਂ ਦੀ ਕੋਈ ਸੁਣਵਾਈ ਨਹੀਂ ਹੋ ਰਹੀ। ਤੇ ਅਸੀਂ ਜਾਣਨ ਵਾਸਤੇ ਆਏ ਹਾਂ ਕਿ ਲੜਾਈ ਕਿਵੇਂ ਹੋਈ ਹੈ, ਕਿਹਨੇ ਕਰੀ ਹੈ। ਇਸ ਸੰਬੰਧ ਦੇ ਵਿੱਚ ਅਸੀਂ ਇਹਨਾਂ ਦੇ ਘਰ ਪਹੁੰਚੇ ਹਾਂ। ਗੱਲਬਾਤ ਇਸ ਪਰਿਵਾਰ ਦੇ। ਦੋ ਲੜਕੇ ਹੈ, ਦੋ ਭਰਾ ਹੈ, ਜਿਹੜੇ ਕਿ ਉਸ ਵੇਲੇ ਲੜਾਈ ਦੇ ਵੇਲੇ ਦੇ ਵਿੱਚ ਉਹਨਾਂ ਦੇ ਨਾਲ ਲੜਾਈ ਝਗੜਾ ਕਰਨ ਵਾਸਤੇ ਜਿਹੜੇ ਆਏ ਸੀਗੇ, ਮੁੰਡੇ ਜਿਹੜੇ ਚਾਚੇ ਦੇ ਤਾਏ ਦੇ ਮੁੰਡੇ ਆ, ਤਾਏ ਦੇ ਮੁੰਡੇ ਆ। ਤੁਹਾਡਾ ਕਿਆ ਨਾਮ ਹੈ?
ਮੇਰਾ ਨਾਮ ਸੁਖਵਿੰਦਰ ਸਿੰਘ ਹੈ ਜੀ।
ਤੇ ਹੋਇਆ ਕਿਸ ਤਰ੍ਹਾਂ ਵੀ ਸਾਰੀ ਘਟਨਾ ਸੀ?
ਇਹ ਜੀ ਪਹਿਲਾਂ ਆ ਕੇ ਏਸੀਆਂ ਪਰ ਨੂੰ ਪਟਾਕੇ ਲੱਗ ਗਏ ਕਰਨ, ਜਦ ਮੈਂ ਉਰੇ ਦਰਵਾਜ਼ੇ 'ਚ ਤੇ ਰੋਕਿਆ ਤਾਂ ਇਹ ਗਾਲੀ ਗਲੋਚ ਲੱਗ ਗਏ ਕਰਨ, ਦਾਦੀ ਨੇ ਰੋਕਿਆ, ਇਹਨੂੰ ਗਾਲੀ ਗਲੋਚ ਲੱਗ ਗਏ ਕਰਨ ਤੇ ਇੱਕ ਲਗਾਤਾਰ ਇਹਨਾਂ ਨੇ ਮੇਰੇ 'ਤੇ ਅਟੈਕ ਕਰਤਾ। ਤੇ ਫਿਰ ਮੇਰੇ ਤਿੰਨ ਕੁਹਾੜੀਆਂ ਮਾਰੀਆਂ, ਜਿਨ੍ਹਾਂ 'ਚ ਤੇ ਇੱਕ ਕੁਹਾੜੀ ਮੇਰੇ ਬਾਂਹ 'ਤੇ ਲੱਗੀ।
ਪਹਿਲਾਂ ਤੁਸੀਂ ਜਦੋਂ ਬਾਹਰ ਪਟਾਕੇ ਚਲਾਉਂਦੇ ਸੀ, ਤੁਸੀਂ ਬਾਹਰ ਨਿਕਲੇ, ਤੁਸੀਂ ਪਰ
ਬਾਹਰ ਹੀ ਨਿਕਲੇ ਪਹਿਲਾਂ।
ਪਹਿਲੇ ਨਹੀਂ?
ਹਾਂ, ਪਹਿਲਾਂ ਮੈਂ
ਅੰਦਰ ਸੀਗੇ।
ਤੇ ਬਾਹਰ ਨਿਕਲ ਕੇ ਦੇਖਿਆ ਤੁਸੀਂ, ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਉਹ ਪਹਿਲਾਂ ਹੀ ਲੜਾਈ ਦੀ ਤੰਗ ਦੇ ਵਿੱਚ ਸੀ।
ਹਾਂਜੀ, ਉਹ ਹਥਿਆਰ ਲੈ ਕੇ ਪਹਿਲਾਂ ਹੀ ਆਏ ਹੋਏ ਤੇ ਜੀ।
ਫਿਰ ਉਹਨਾਂ ਤਿੰਨਾਂ ਜਣਿਆਂ ਨੇ ਤੁਹਾਡੇ ਉਹ ਦੋਨਾਂ ਕਰੀ?
ਨਹੀਂ, ਪਹਿਲਾਂ ਇਹਨੂੰ ਥੱਲੇ ਦਬੋਚਿਆ ਹੋਇਆ ਸੀ।
ਹਾਂ, ਜਦੋਂ ਇਹਨੂੰ ਪਿਆ ਹੋਇਆ ਸੀ, ਤੁਸੀਂ ਛੁਡਾਉਣ ਵਾਸਤੇ ਗਏ।
ਛੁਡਾਉਣ ਫਿਰ ਮੇਰੇ ਨਾਲ ਵੀ ਉਹਨੂੰ ਕੁਹਾੜਾ ਲੈ ਕੇ ਭੱਜਿਆ ਛੋਟਾ ਮੁੰਡਾ।
ਅੱਛਾ, ਪਹਿਲੇ ਕੁਹਾੜੇ ਉਹਦੇ ਹੱਥ 'ਚ ਸੀ?
ਕੁਹਾੜਾ ਹੱਥ 'ਚ ਉਹਦਾ ਗਿਆ, ਉਹ ਠੋਕਰ ਲੱਗੀ ਪੈਰ 'ਚ।
ਅੱਛਾ।
ਫਿਰ ਕੁਹਾੜਾ ਮਾਰ ਨਹੀਂ ਸਕਿਆ ਮੈਨੂੰ।
ਜਦੋਂ ਤੁਹਾਡੀ ਮਾਤਾ ਜਿਹੜੀ, ਜਿਸ ਟਾਈਮ ਮਾਤਾ ਆਈ ਛੁਡਾਉਣ ਵਾਸਤੇ, ਤੇ ਉਹਦੇ ਬਾਅਦ ਫਿਰ ਤੁਸੀਂ ਮਾਤਾ ਨੂੰ ਚੱਕ ਕੇ ਲੈ ਗਏ?
ਹਾਂਜੀ।
ਮਾਤਾ ਨੂੰ ਛੁਡਾ ਕੇ ਫਿਰ ਛੁਡਾਇਆ, ਥੱਲੋਂ ਚੱਕਿਆ, ਬਚਾ ਕੇ ਲੈ ਕੇ ਗਏ ਮਤਲਬ ਕਾਫੀ।
ਉਹਨੂੰ ਫਿਰ ਗੱਡੀ 'ਚ ਫਟਾਫਟ।
ਗੱਡੀ 'ਚ ਬਿਠਾ ਕੇ ਅਸੀਂ ਉਹਨੂੰ ਲੈ ਕੇ ਗਏ ਫਿਰ।
ਮੈਂ ਬੈਠ, ਤੁਸੀਂ ਬੈਠ। ਅੱਛਾ।
ਉਹ ਤਾਂ ਥੱਲੇ ਗਿਰ ਕੇ ਬੇਹੋਸ਼ ਹੋ ਗਏ ਸੀ।
ਪਰ ਲੇਕਿਨ ਉਹ ਬੰਦੇ ਉੱਥੇ ਘੁੰਮ ਰਹੇ ਸੀ?
ਉਹ ਉੱਥੇ ਹੀ ਸੀ, ਉਹ ਗਾਲੀ ਗਲੋਚ ਕਰ ਰਹੇ ਸੀ ਉਸ ਟਾਈਮ।
ਅੱਛਾ, ਗਾਲੀ ਗਲੋਚ ਕਰ ਰਹੇ ਸੀ। ਤੁਸੀਂ ਆਪਣੀ ਮਾਤਾ ਨੂੰ ਬਚਾਉਣ ਦੇ ਚੱਕਰਾਂ 'ਚ ਪੈ ਗਏ?
ਹਾਂਜੀ, ਹਾਂਜੀ, ਬਚਾਉਣ ਦੇ ਚੱਕਰਾਂ 'ਚ ਅਸੀਂ ਗੱਡੀ 'ਚ।
ਪਰ ਇੰਨਾ ਹੋ ਗਿਆ ਸਮਾਂ, ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ, ਕਿਸੇ ਨੂੰ ਅਰੈਸਟ ਨਹੀਂ ਕੀਤਾ ਹਾਲੇ ਤੱਕ?
ਹਾਲੇ ਤੱਕ ਕਿਸੇ ਨੂੰ।
ਕਿੱਥੇ ਰਹੇ ਤੁਸੀਂ ਉਹਦੇ ਹਸਪਤਾਲ 'ਚ?
ਸਾਨੂੰ 7-8
ਤੁਸੀਂ ਤਾਂ ਰੋਜ਼ੇ ਰਹੇ।
ਸੀ ਅਸੀਂ। ਪੁਲਿਸ ਇੱਕ ਆਈ ਸੀ, ਮਤਲਬ ਬਿਆਨ ਲਿਖ
ਕਿ ਪਰਚਾ ਦਰਜ ਹੋ ਗਿਆ, ਪਰ ਹਾਲੇ ਤੱਕ ਉਹ ਅਰੈਸਟ ਨਹੀਂ ਹੋਏ। ਉਹਦੇ ਬਾਅਦ ਵੀ ਉਹ ਕੋਈ ਬੋਲ ਰਹੇ ਆ ਕੁਛ ਕਿਸ
ਬਾਅਦ ਉਹਨਾਂ ਨੂੰ ਪਤਾ ਵੀ ਵੀ ਅਸੀਂ ਪਰਚਾ ਕਰ ਲਿਆ, ਕਿਆ ਹੋਇਆ, ਤਾਂ ਕੁਝ ਵੀ ਨਹੀਂ ਹੋਇਆ ਪਰਚੇ ਇੱਦਾਂ ਦਾ।
ਤੇ ਹੁਣ ਕਿਆ ਚਾਹੁੰਦੇ ਤੁਸੀਂ?
ਅਸੀਂ ਚਾਹੁੰਦੇ ਹਾਂ ਕਿ ਕਾਰਵਾਈ ਹੋਵੇ।
ਠੀਕ ਹੈ।
ਸਾਡੀ ਮਦਰ ਫ੍ਰੈਕਚਰ ਹੋਈਆਂ।
ਦੇਖੋ ਜੀ, ਇਹ ਜਿਹੜੇ ਮਦਰ ਹੈ ਇਹਨਾਂ ਦੇ ਹੈ, ਉਹ ਸਾਰੀ ਉਮਰ ਵਾਸਤੇ ਉਹਨਾਂ ਨੇ ਕੰਮ ਉਹ ਕਰ ਦਿੱਤੀ ਹੈ। ਉਹ ਕੀ ਕੌਣ ਰੋਟੀ ਦੇਵੇਗਾ? ਅਗਰ ਬੱਚੇ ਵੀ ਅਲੱਗ-ਅਲੱਗ ਹੋ ਜਾਂਦੇ ਆ, ਪਰ ਲੇਕਿਨ ਉਹਦੇ ਬਾਅਦ ਉਹਦੀ ਜ਼ਿੰਦਗੀ ਕਿਵੇਂ ਨਿਕਲ ਗਈ, ਇਹ ਵੀ ਇੱਕ ਸੋਚਣ ਦਾ ਮਸਲਾ ਹੈ। ਇਸ ਤਰ੍ਹਾਂ ਦੇ ਲੋਕਾਂ ਨੂੰ ਸਖਤ ਤੋਂ ਸਖਤ ਸਜ਼ਾ ਪੁਲਿਸ ਵੱਲੋਂ ਜਿਹੜੀ ਦਿੱਤੀ ਜਾਂਦੀ। ਬਜ਼ੁਰਗ ਮਾਤਾ ਜੀ, ਉਸ ਵੇਲੇ ਜਦ ਲੜਾਈ ਹੋਈ, ਤੂੰ ਕਿੱਥੇ ਸੀ? ਅੱਛਾ।
ਘਰ।
ਘਰ ਪਰ ਥੀ।
ਹਾਂ। ਖਾਲੀ ਹੱਥੇ ਕਿਆ? ਫਿਰ ਇਹ ਖਾਲੀ ਹੱਥੇ ਸੋਫੀ ਤੇ ਉਹਨੇ ਫਿਰ ਦਾਰੂ ਪੀਤੀ ਇਹਨਾਂ ਨੇ। ਬਸ ਫਿਰ ਕੋਈ ਬਥੇਰੀ ਸੀ।
ਧੱਕੇ ਮਾਰੇ ਗਏ ਤੁਹਾਨੂੰ ਵੀ, ਹੈਂ?
ਮੈਨੂੰ ਧੱਕੇ ਮਾਰੇ, ਫਿਰ ਉਹਦੇ ਬਾਅਦ ਇਹਨੂੰ ਲੈ ਗਏ ਨਾ ਬਹੂ ਨੂੰ, ਬਹੂ ਨੂੰ ਲੈ ਕੇ ਇੱਥੇ ਤਿੰਨੋਂ ਭਾਈ ਖੜ ਗਏ। ਅੱਛਾ। ਤਮਾਸ਼ਾ ਦੇਖਿਆ ਇਹਨੇ, ਗੱਡੀ ਚੜ੍ਹਾਈ।
ਪਿੱਛੇ ਤੇ ਜਦ ਤੁਸੀਂ ਉਹਨਾਂ ਨੇ ਦੇਖਿਆ ਵੀ ਮੁੰਡੇ ਸਾਰੇ ਚਲੇ ਗਏ, ਤੁਸੀਂ ਇਕੱਲੇ ਆ, ਹਾਂ। ਫਿਰ ਦੁਬਾਰੇ ਆ ਗਏ?
ਫਿਰ ਮੈਨੂੰ ਧੱਕਾ ਮਾਰਿਆ, ਮੈਂ ਪੁੱਠੀ ਕਰਕੇ ਸੱਟਿਆ, ਮੈਨੂੰ ਕੁਆਰੇ ਨੇ ਚੱਕਿਆ। ਫਿਰ ਮੈਂ ਮੰਜੇ ਪਰ ਬੈਠ ਗਈ, ਮੈਂ ਕੁਛ ਨਹੀਂ ਬੋਲਿਆ, ਮੈਂ ਬੋਲਿਆ।
ਕੁਆਰੇ ਨੇ ਨਹੀਂ ਕਿਹਾ ਵੀ ਤੁਸੀਂ ਕਿਆ ਗਲਤ ਕਰ ਰਹੇ ਹੋ?
ਲੈ, ਉਹ ਨਹੀਂ ਸਕਦਾ, ਉਸ ਟਾਈਮ ਉਂਕਾਰਾ ਵੀ ਮਾਰ ਦੇਣਾ ਉਹਨਾਂ ਨੇ। ਅੱਛਾ। ਦਾਰੂ ਹੀ ਉਹਨਾਂ ਨੇ ਪੀਤੀ ਵੀ। ਫਿਰ ਮੈਨੂੰ ਪੁੱਠੀ ਕਰਕੇ ਸੱਟਿਆ, ਤਾਂ ਪੰਜ ਮਾਰੀਆਂ ਇੱਥੇ। ਅੱਛਾ। ਅੰਦਰ ਬਹੂ ਖੜੀ ਕੁੜੀ ਨੂੰ ਲੈ ਕੇ ਗੋਦੀ। ਹਾਂ। ਉਹ ਵਿਚਾਰੀ ਥਰ ਥਰ ਕੰਬੇ ਅੰਦਰ ਬਈ ਇਹਨਾਂ ਨੇ ਤੋੜ।
ਇੰਨੇ ਜ਼ਿਆਦਾ ਡਰ ਗਏ ਸੀ ਵੀ ਅੱਜ ਇਹਨਾਂ ਨੇ ਖਤਮ ਕਰ ਦੇਣਾ ਸਾਰਾ ਪਰਿਵਾਰ।
ਹਾਂ, ਖਤਮ ਕਰ ਦੇਣਾ ਬਈ, ਇਹਨਾਂ ਨੇ ਛੱਡਣੇ ਨਹੀਂ ਹੈ। ਬਸ ਫਿਰ ਇਹ ਟਰੈਕਟਰ ਨੂੰ ਵੀ ਲੈ ਗਏ ਚੋਰ ਕੇ, ਸਾਨੂੰ ਨਹੀਂ ਤਾਂ ਪਤਾ, ਪੁਲਿਸ ਵਾਲਿਆਂ ਨੇ ਦਿੱਤਾ ਫਿਰ ਟਰੈਕਟਰ।
ਅੱਜ ਮਹੀਨਾ ਬੀਤ ਗਿਆ ਲੜਾਈ ਹੋਈ ਨੂੰ। ਹਾਂ। ਪਰ ਅੱਜ ਤੁਸੀਂ ਲੱਗਦਾ ਵੀ ਤੁਸੀਂ ਬੜੇ ਅਫਸਰਾਂ ਨੂੰ ਮਿਲਣ ਵੀ ਗਏ ਸੀ ਅੱਜ, ਹੈ ਨਾ?
ਹਾਂ, 12 ਤਰੀਕ ਦੀ ਲੜਾਈ ਹੋਈ।
ਪੁਲਿਸ ਦੇ ਵੱਡੇ ਅਫਸਰਾਂ ਨੂੰ ਮਿਲਣ ਗਏ ਸੀ ਨਾ?
ਹਾਂ, ਗਏ ਇਹ ਮਿਲਣੇ। ਹਾਂ।
ਪਰ ਚਲੋ, ਉਹਨਾਂ ਨੇ ਭਰੋਸਾ ਦਿੱਤਾ ਕੋਈ?
ਹਾਂਜੀ, ਭਰੋਸਾ ਦਿੱਤਾ ਉਹਨਾਂ ਨੇ।
ਅੱਛਾ, ਪਰ ਕਹਿਣ ਦਾ ਮੇਰਾ ਮਤਲਬ ਹੈ ਵੀ ਇੰਨੀ ਜ਼ਿਆਦਾ ਇਹ ਲੜਾਈ ਜਿਹੜੀ ਹੈ, ਇੱਕ ਦੂਜੇ ਨੂੰ, ਇੱਕੋ ਹੀ ਖੂਨ ਹੈ ਸਾਰਾ।
ਹਾਂਜੀ।
ਇੱਕੋ ਹੀ ਖੂਨ ਦੂਜੇ ਦਾ ਖੂਨ ਲੈਣ ਵਾਸਤੇ ਤਿਆਰ ਹੋ ਗਿਆ, ਕਿੰਨੀ ਮਾੜੀ ਗੱਲ ਹੈ।
ਪਰਮਾਤਮਾ ਹੀ ਜਾਣੇ, ਭਗਵਾਨ ਹੀ ਜਾਣੇ ਇਹਨਾਂ ਦੇ ਦਿਲਾਂ 'ਚ ਕਿਆ ਆ ਗਈ।
ਕਿੱਦਾਂ ਦੀ ਸਿੱਖਿਆ ਦਿੱਤੀ ਤੁਸੀਂ ਉਹਨਾਂ ਨੂੰ?
ਇਹਨਾਂ ਦੀ ਜਿਹੜੀ ਮਾਂ ਹੋਈ ਨਾ ਜਣਦੀ, ਉਹਨਾਂ ਨੇ ਭੇਜੇ ਵੇ ਸਖੇਲ ਕੇ। ਅੱਛਾ। ਜਣਦੀ ਨੇ ਭੇਜੇ ਵੇ ਸਖੇਲ ਕੇ।
ਠੀਕ ਹੈ, ਤੇ ਹੁਣ ਕਿਆ ਮੰਗ ਕਰਦੇ ਹੋ ਤੁਸੀਂ, ਕਿਆ ਹੋਣਾ ਚਾਹੀਦਾ?
ਹੁਣ ਇਨਸਾਫ ਮੰਗਦੇ ਅਸੀਂ, ਨਿਆਂ ਹੋਣਾ ਚਾਹੀਦਾ। ਬਹੂ ਮੇਰੀ ਪਤਾ ਨਹੀਂ 2 ਸਾਲਾਂ ਨੂੰ ਕਰਤੀ ਮੰਜੇ ਪਰ। ਤਾਂ ਨਿਆਂ ਟੋਲਦੇ ਅਸੀਂ, ਅਸੀਂ ਨਿਆਂ ਟੋਲਦੇ, ਨਿਆਂ ਹੋਣਾ ਚਾਹੀਦਾ। ਫੇਰ ਚਤਾਲ ਮਿਲਣੀ ਦੇ ਗਿਆ ਮੁੰਡਾ ਇੱਕ, ਕਹਿੰਦਾ ਸਾਨੂੰ ਅੰਦਰ ਵੀ ਕਰਾ ਤੁਸੀਂ। ਛੱਡਣ ਜੇਲ੍ਹ ਤੇ ਆ ਕੇ। ਫਿਰ ਮੈਨੂੰ
ਬਿਲਕੁਲ ਜੀ, ਦਰਸ਼ਕ ਅੰਦਾਜ਼ਾ ਲਗਾ ਸਕਦੇ ਹੋ, ਇਹ ਜੰਗਲ ਦੇ ਵਿੱਚ ਘਰ ਵਸਿਆ ਹੋਇਆ।
ਕੋਠੇ ਤੇ ਚੜ੍ਹ ਕੇ ਅਸੀਂ ਦਿਖਾਈ ਨਹੀਂ ਦਿੱਤਾ। ਕਿ ਇਹਨਾਂ ਇਸ ਤਰ੍ਹਾਂ ਦੇ ਦਰਿੰਦੇ ਲੋਕਾਂ ਨੂੰ ਬਿਲਕੁਲ ਚੱਕ ਕੇ ਇਹਨਾਂ ਨੂੰ ਸਲਾਖਾਂ ਪਿੱਛੇ ਦੇਣਾ ਚਾਹੀਦਾ ਤੇ ਸਖਤ ਤੋਂ।
ਹਥਿਆਰ, ਹਾਂ। ਇੱਕ ਰਾਡ, ਇੱਕ ਕੁਹਾੜੀ, ਬਾਲਾ ਇੱਥੇ ਸੱਟਿਆ ਵਾ, ਇੱਥੇ ਤੇ ਹੀ ਲਿਆ ਤੇ ਇਹਨਾਂ ਨੇ। ਅੱਛਾ। ਬਸ ਇੱਥੇ ਸੱਟ ਗਏ ਵੇ। ਕਨੇ ਰਾਡ ਕਨੇ ਕੁਹਾੜੀ ਥੱਲੇ ਨੂੰ ਲੈ ਗਏ ਵੇ, ਉਹ ਜਮ੍ਹਾਂ ਕਰਾਣੇ ਅਸੀਂ ਥਾਣੇ ਵਿੱਚ, ਤਾਂ ਸਾਨੂੰ ਸ਼ਾਂਤੀ ਆਉਣੀ।
ਬਿਲਕੁਲ, ਜਿਹੜੇ ਹਥਿਆਰ ਉਹਨਾਂ ਕੋਲ ਸੀਗੇ, ਉਹ ਬਿਲਕੁਲ ਸਾਹਮਣੇ ਆ ਕੇ ਵਾਰ ਕੀਤੇ ਹੈ, ਪਰਿਵਾਰ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਹੈ। ਤੇ ਪਰ ਆਪਾਂ ਵੀ ਜਾਣਦੇ ਉਸ ਪਰਿਵਾਰ ਦਾ ਘਰ, ਉਹਨਾਂ ਨੇ ਕਿਉਂ ਉਸ ਤਰ੍ਹਾਂ ਕੀਤਾ, ਕਿਹੜੀ
ਅਸੀਂ ਇਹ ਕਹਿੰਦੇ ਨਾ, ਜੇ ਸਾਨੂੰ ਪਤਾ ਲੱਗਿਆ ਵੀ ਉਹ ਬੇਹੋਸ਼ ਹੋ ਗਈ, ਉਹਨੂੰ ਲੈ ਗਏ, ਰੋਪੜ ਨੂੰ ਲੈ ਗਏ। ਸਾਨੂੰ ਪਤਾ ਕਿੰਨੇ ਹਾਲੇ ਅਸੀਂ ਰਾਤ ਕੱਟੀ। ਸਵੇਰ ਆਏ।
ਵੀ ਡਰੇ ਹੋਏ ਸੀ ਪੂਰੇ?
ਅਸੀਂ ਤਾਂ ਬਹੁਤ ਡਰੇ ਵੇ ਥੇ। ਹੈਂ, ਜਦ ਅਸੀਂ ਰਾਤ ਕੱਟ ਲਈ, ਸਵੇਰ ਹੋ ਗਿਆ ਸਾਡਾ, ਤਾਂ ਇੱਥੇ ਆਏ ਤੇ ਜਦੇ ਬੇਹੋਸ਼ ਸਾਰੇ ਪਏ ਵੇ, ਫਿਰ ਸਾਨੂੰ ਡਰ ਲੱਗਿਆ ਤਾਂ ਬਹੁਤ, ਕਦ ਆਏ ਸਾਨੂੰ ਚੱਕ ਕੇ ਲੈ ਜਾਣਾ ਨਾ ਕਿ ਮਾਰ ਦੇਣਾ ਸਾਨੂੰ।
ਜਦੋਂ ਜਿਹੜੀ ਇਹਨਾਂ ਦੀ ਜਿਹੜੀ ਸੱਸ ਸੀਗੀ, ਉਹ ਉਹ ਤੁਸੀਂ ਵਿੱਚ ਘਰ 'ਚ?
ਹਾਂਜੀ, ਤਿੰਨ ਜਣੇ। ਤਾਇਆ ਜੀ।
ਤਾਇਆ ਜੀ, ਤਾਇਆ ਵੀ ਇੱਥੇ ਥਾ?
ਹਾਂਜੀ, ਇੱਥੇ ਹੀ ਉਹ। ਉਹਨਾਂ ਨੇ ਵੀ ਸਭ ਕੁਝ ਦੇਖਿਆ।
ਨਹੀਂ, ਤਾਏ ਨੇ ਇਹ ਨਹੀਂ ਕਿਹਾ ਵੀ ਆਪਣੇ ਮੁੰਡੇ ਨੂੰ ਵੀ ਤੁਸੀਂ ਇਹ ਕੀ ਕਰ ਰਹੇ?
ਨਹੀਂ, ਨਹੀਂ, ਕੁਛ ਵੀ ਨਹੀਂ ਕਿਹਾ, ਉਹ ਖੁਦ ਹੀ ਚੁੱਪ ਰਹੇ। ਉਹਨਾਂ ਨਾਲ ਵੀ ਮਾਰ ਕੁਟਾਈ ਕੀਤੀ।
ਉਹਨਾਂ ਨਾਲ ਹੀ ਮਾਰ ਕੁਟਾਈ ਕਰਦੇ ਆ।
ਜੀ।
ਇੰਨੇ ਖੂੰਖਾਰ ਬਣ ਗਏ ਹੈਂ।
ਹਾਂਜੀ।
ਦੂਜੀ ਗੱਲ ਇਹ ਹੈ ਵੀ ਜਦੋਂ ਤੁਸੀਂ ਚਲੇ ਗਏ ਸਾਰੇ ਘਰ ਦੇ ਵਿੱਚ, ਤੁਸੀਂ ਇਕੱਲੇ ਸੀਗੇ।
ਹਾਂਜੀ।
ਕਿਸ ਤਰ੍ਹਾਂ ਦਾ ਮਾਹੌਲ ਸੀਗਾ?
ਉਹਦੇ ਬਾਅਦ ਫੇਰ ਉਹ ਦੁਬਾਰੇ ਆਏ ਪਿੱਛੇ, ਮੇਰੇ ਪਿੱਛੇ ਭੱਜੇ, ਫਿਰ ਦਰਵਾਜ਼ਿਆਂ 'ਚ ਉਹਨਾਂ ਨੇ।
ਤੁਹਾਨੂੰ ਵੀ ਮਾਰਨ ਨੂੰ ਪੈਂਦੇ ਸੀ?
ਹਾਂਜੀ।
ਅੱਛਾ।
ਫਿਰ ਮੈਂ ਕੁੰਡਾ ਲਗਾ ਕੇ ਅੰਦਰ ਰਹੀ।
ਦੇਖੋ ਜੀ, ਤੁਸੀਂ ਕਾਫੀ ਡਰ ਗਏ ਹੋਣੇ ਫਿਰ।
ਹਾਂਜੀ, ਹਾਂਜੀ। ਨਾ, ਮੇਰਾ ਛੋਟਾ ਬੱਚਾ ਵੀ ਥਾ।
ਬਹੁਤ ਮਾੜੀ ਗੱਲ ਹੈ ਇਹ। ਇੰਨਾ ਬਚਾਇਆ, ਕਹਿੰਦੇ ਕਿ ਇੰਨਾ ਮਾਰਨ ਤੋਂ ਬਾਅਦ ਵੀ ਉਹ ਉਹਨਾਂ ਦੇ ਸਿਰ ਤੇ ਖੂਨ ਸਵਾਰ। ਮਾਤਾ ਨੂੰ ਵੀ ਕਹਿ ਰਹੇ ਸੀ ਕੁਛ?
ਹਾਂਜੀ, ਉਹਨਾਂ ਨੂੰ ਵੀ ਧੱਕੇ ਦਿੱਤੇ।
ਨਹੀਂ, ਜਿਹੜਾ ਤੁਸੀਂ ਦੱਸਦੇ, ਤੁਹਾਡਾ ਜਿਹੜਾ ਸਹੁਰਾ, ਕਿਆ ਹੋਣਾ, ਸਹੁਰਾ ਸੀਗਾ?
ਤਾਇਆ ਜੀ।
ਤਾਇਆ, ਉਹ ਨਹੀਂ ਉਹਨਾਂ ਨੂੰ ਰੋਕ ਰਿਹਾ ਸੀਗਾ?
ਉਹਨਾਂ ਨੇ ਵੀ ਮਾਰ ਕੁਟਾਈ ਕੀਤੀ।
ਤੋਂ ਸਿੱਧਾ ਦੱਸੋ, ਜਾਂ ਚੱਕ ਕੇ ਇਹਨੂੰ ਤੁਸੀਂ ਚਲੇ ਗਏ ਹਸਪਤਾਲ, ਪਿੱਛੇ ਤੇ ਓਂਕਾਰ ਸੀ ਉਰੇ?
ਹਾਂਜੀ।
ਤੇ ਨਾਲ ਤੁਹਾਡੀ, ਤੁਸੀਂ ਤੇ ਤੁਹਾਡੀ ਦਾਦੀ। ਹਾਂ।
ਹਾਂਜੀ।
ਤੇ ਉਹ ਫੇਰ ਬਾਹਰ ਸੀ?
ਹਾਂਜੀ, ਉਰੇ ਹੀ ਥੇ।
ਪਾਗਲਾਂ ਦੀ ਤਰ੍ਹਾਂ?
ਹਾਂਜੀ। ਉਹ ਮੇਰੇ ਪਿੱਛੇ ਭੱਜੇ ਨਾ ਤੇ ਜਾਣ ਤੇ ਬਾਅਦ।
ਤੁਸੀਂ ਤਾਂ ਨਹੀਂ ਬੋਲੇ ਉਹਨਾਂ ਨੂੰ ਕੁਛ?
ਨਹੀਂ, ਨਹੀਂ, ਮੈਂ ਕੁਛ ਨਹੀਂ ਕਿਹਾ।
ਜਾਂ ਤੁਸੀਂ ਉਹਨਾਂ ਨੂੰ ਬੋਲੇ ਨਹੀਂ ਵੀ ਤੁਹਾਡੇ ਪਿੱਛੇ ਭੱਜਣ ਦਾ ਕੀ ਕਾਰਨ?
ਫਿਰ ਮੈਂ ਦਰਵਾਜ਼ਾ ਲਗਾ ਕੇ ਅੰਦਰ ਰਹੀ।
ਦਰਵਾਜ਼ਾ ਤੋੜਦੇ ਸੀ?
ਹਾਂਜੀ, ਦਰਵਾਜ਼ੇ ਨੂੰ ਲੱਤਾਂ ਮਾਰੀਆਂ, ਕੁਹਾੜੀਆਂ, ਰਾਡਾਂ, ਖੋਲ੍ਹਣ ਦੀ ਕੋਸ਼ਿਸ਼ ਕੀਤੀ ਉਹਨਾਂ ਨੇ।
ਯਾਨੀ ਜੇ ਕਿਤੇ ਦਰਵਾਜ਼ਾ ਖੁੱਲ੍ਹ ਜਾਂਦਾ, ਤਾਂ ਉਹਨਾਂ ਦੇ ਹੱਥ ਵਿੱਚ ਹਥਿਆਰ ਸੀਗੇ, ਕੋਈ ਵੀ ਵੱਡੀ ਘਟਨਾ ਜਿਹੜੀ ਵਾਪਰ ਸਕਦੀ ਸੀ।
ਹਾਂਜੀ। ਹਾਂਜੀ।
ਬਿਲਕੁਲ ਜੀ, ਭਾਵੇਂ ਕਿ ਪੁਲਿਸ ਨੇ ਇਸ ਤਰ੍ਹਾਂ ਦੀ ਇਨਕੁਆਇਰੀ ਕੀਤੀ ਜਾਂ ਨਹੀਂ, ਲੇਕਿਨ ਸਾਡਾ ਫਰਜ਼ ਬਣਦਾ ਹੈ ਕਿ ਇੱਕ ਇੱਕ ਗੱਲ ਸਹੀ ਤਰੀਕੇ ਨਾਲ ਪੁੱਛੀ ਜਾਵੇ ਤਾਂ ਕਿ ਦੋਸ਼ੀਆਂ ਨੂੰ ਸਜ਼ਾ ਮਿਲ ਸਕੇ।
ਇਹ ਜੇ ਜਿਹੜੇ ਸਾਡੇ ਨਾਲ ਪਏ ਆ, ਇਹ ਲੜਕੀ ਹੈ ਜਿਹਦੇ ਨਾਲ ਲੜਾਈ ਵੇਲੇ ਫੱਟੜ ਹੋਈ ਹੈ, ਚਾਰ ਪਸਲੀਆਂ ਟੁੱਟੀਆਂ। ਤੇ ਗੱਲਬਾਤ ਕਰਦੇ ਹਾਂ ਕਿ ਲੜਾਈ ਕਿਵੇਂ ਹੋਈ, ਕਿੱਦਾਂ ਹੋਈ। ਹਾਂਜੀ, ਹੁਣ ਤੁਸੀਂ ਠੀਕ ਹੈ? ਲੜਾਈ ਹੋਈ ਤਾਂ ਕਿੰਨੇ ਕੁ ਵਜੇ ਦਾ ਸਮਾਂ ਸੀਗਾ?
9 ਵਜੇ ਦਾ।
ਰਾਤ ਸੀਗੀ, ਹੈਂ? ਤੇ ਕਿਵੇਂ ਤੁਹਾਨੂੰ ਕਿਆ, ਤੁਸੀਂ ਅੰਦਰ ਹੋਣੇ, ਬਾਹਰ ਨਿਆਣੇ ਲੜਦੇ ਦੇਖੇ ਹੋਣੇ?
ਹਾਂਜੀ, ਅੰਦਰ ਸੀ ਅਸੀਂ। ਫਿਰ ਜਦ ਅਸੀਂ ਬਾਹਰ ਨਿਕਲੇ ਤਾਂ ਉਹ ਗਾਲੀ ਗਲੋਚ ਕਰਦੇ ਸੀ।
ਗਾਲੀ ਗਲੋਚ ਬੱਚੇ ਕਰ ਰਹੇ ਸੀਗੇ। ਤੁਸੀਂ ਜਾ ਕੇ ਉਹਨਾਂ ਨੂੰ ਛਡਾਉਣ ਦੀ ਕੋਸ਼ਿਸ਼ ਕੀਤੀ?
ਛੁਡਾਉਣ ਦੀ ਕੋਸ਼ਿਸ਼ ਕੀਤੀ ਮੈਂ।
ਅੱਛਾ।
ਫਿਰ ਉਹ ਮੇਰੇ ਪਰ ਵੀ ਹਮਲਾ ਕੀਤਾ, ਪਹਿਲਾਂ ਮੁੰਡੇ ਪਰ ਹਮਲਾ ਕੀਤਾ।
ਜਦੋਂ ਤੁਸੀਂ ਬਾਹਰ ਨਿਕਲੇ ਤਾਂ ਉਹਦੇ ਹੱਥਾਂ 'ਚ ਕੋਈ ਹਥਿਆਰ ਥਾ ਕੋਈ?
ਕੁਹਾੜੀ ਸੀ ਇੱਕ ਤੇ।
ਅੱਛਾ।
ਰਾੜ ਸੀ।
ਕਿੰਨੇ ਬੰਦੇ ਸੀ ਉਹ?
ਤਿੰਨ ਮੁੰਡੇ।
ਤਿੰਨ ਮੁੰਡੇ ਸੀ। ਤੇ ਤਿੰਨਾਂ ਦੇ ਹੱਥਾਂ ਦੇ ਵਿੱਚ ਹਥਿਆਰ ਸੀਗੇ?
ਹਾਂਜੀ।
ਤੇ ਤੁਹਾਡੇ ਸਕੇ ਜੇਠ ਦੇ ਮੁੰਡੇ ਆ ਉਹ?
ਹਾਂਜੀ।
ਤੇ ਫਿਰ ਉਹਨਾਂ ਨੇ ਤੁਹਾਡੇ ਮੁੰਡਿਆਂ ਤੇ ਹਮਲਾ ਕੀਤਾ?
ਮੁੰਡੇ ਤੇ ਹਮਲਾ ਕੀਤਾ ਪਹਿਲਾਂ, ਫਿਰ ਜਦ ਮੈਂ ਛੁਡਾਉਣ ਲੱਗੀ ਤੇ ਮੇਰੇ ਪਰ ਵੀ ਪੈ ਗਿਆ।
ਤੁਹਾਨੂੰ ਵੀ ਕੁਛ ਮਾਰਿਆ?
ਹਾਂਜੀ, ਰਾੜ ਮਾਰੀ ਕੰਨ ਤੇ।
ਕੰਨ 'ਚ, ਅੱਛਾ। ਅੱਛਾ। ਤੇ ਤੁਸੀਂ ਥੱਲੇ ਦਬ ਗਏ ਹੁੰਦੇ?
ਹਾਂਜੀ, ਦਬ ਗਏ ਥੱਲੇ।
ਤੁਸੀਂ ਆਪਣੇ ਬੱਚੇ ਨੂੰ ਬਚਾਉਣ ਵਾਸਤੇ ਜਦੋਂ ਪਈ ਹੈ ਤਾਂ ਉਹਨੂੰ ਕੁੱਟੇ ਮਾਰ ਰਹੇ ਸੀ ਜ਼ੋਰ ਜ਼ੋਰ ਨਾਲ? ਤਦ ਤੁਸੀਂ ਉਹਨੂੰ ਛੁਡਾਇਆ। ਫਿਰ ਤੁਸੀਂ ਉੱਥੋਂ, ਉੱਥੇ ਹੀ ਗਿਰ ਗਏ ਫਿਰ ਤੁਸੀਂ? ਬੱਚੇ ਲੈ ਕੇ ਅੱਗੇ? 12 ਤਰੀਕ ਨੂੰ ਤੱਕ ਪੁਲਿਸ ਨੇ ਕੋਈ ਪਰਚਾ ਦਰਜ ਕਰਕੇ ਕਿਸੇ ਨੂੰ ਚੱਕਿਆ ਕਿ ਨਹੀਂ ਚੱਕਿਆ? ਉਹ ਦੁਬਾਰੇ ਫਿਰ ਦੁਬਾਰੇ ਉਹ ਧਮਕੀਆਂ ਦੇ ਰਹੇ, ਘੁੰਮੀ ਜਾਂਦੇ ਇੱਥੇ। ਪਿਆਰੇ ਦਰਸ਼ਕੋ, ਜਦੋਂ ਕੋਈ ਲੜਾਈ ਝਗੜਾ ਹੋਵੇ ਜਾਂ ਕਸੂਰ ਹੋਵੇ, ਪੁਲਿਸ ਨੂੰ ਚਾਹੀਦਾ ਹੈ ਕਿ ਇਮੀਡੀਏਟਲੀ ਕਾਰਵਾਈ ਕਰੇ ਤੇ ਉਸ ਪਰਿਵਾਰ ਨੂੰ ਉਸ ਅੰਦਰ 752, ਬਹੁਤੀ ਜਿਹੜੀ ਧਾਰਾ ਤਾਂ ਬਾਅਦ ਦੀਆਂ ਗੱਲਾਂ, ਪਰ 752 ਦੇ ਤਹਿਤ ਹੀ ਉਹਨਾਂ ਨੂੰ ਅੰਦਰ ਦਿੱਤਾ ਜਾਵੇ ਤਾਂ ਕਿ ਜਿਹੜਾ ਅੱਗੇ ਨੂੰ ਫਿਰ ਦੁਬਾਰੇ ਉਹਨਾਂ ਦਾ ਹੌਸਲਾ ਨਾ ਖੁੱਲ੍ਹੇ। ਪਰ ਅਸੀਂ ਬਜ਼ੁਰਗ ਮਾਤਾ ਸੀਗੀ, ਇੱਕ ਬਹੂ ਸੀਗੀ ਇੱਥੇ, ਉਹਨਾਂ ਨਾਲ ਵੀ ਗੱਲ ਕਰਦੇ ਹਾਂ ਕਿ ਜਦੋਂ ਇਹਨਾਂ ਨੂੰ ਚੱਕ ਕੇ ਹਸਪਤਾਲ ਲੈ ਕੇ ਜਾਂਦੇ ਆ, ਬਾਅਦ ਦੇ ਵਿੱਚ ਫਿਰ ਦੁਬਾਰੇ ਉਹ ਬੁੜ੍ਹਕਾਂ ਮਾਰਦੇ ਆ ਜਾਂ ਲੜਾਈ ਝਗੜਾ ਕਰਨ ਦੀ ਕੋਸ਼ਿਸ਼ ਕਰਦੇ ਆ। ਉਹ ਗੱਲ ਅਸੀਂ ਹੁਣ ਦੂਸਰੀ ਧਿਰ ਕੋਲ ਆਏ ਹਾਂ, ਲੜਾਈ ਝਗੜਾ ਜਿੱਥੇ ਹੋਇਆ। ਮੇਰੇ ਨਾਲ ਓਂਕਾਰ ਸਿੰਘ ਜੀ ਬੈਠੇ ਆ, ਜਿਹੜੇ ਕਿ ਮੌਕੇ ਤੇ ਲੜਾਈ ਵੇਲੇ ਸੀਗੇ, ਕਿਉਂਕਿ ਨਾ ਅਸੀਂ ਸੀਗੇ, ਨਾ ਕੋਈ ਹੋਰ ਸੀਗਾ। ਓਂਕਾਰ ਜੀ, ਕਿਸ ਤਰ੍ਹਾਂ ਲੜਾਈ ਹੋਈ? ਤੁਹਾਡੇ ਮੁੰਡਿਆਂ ਨੇ ਕਹਿੰਦੇ ਉਹਦੇ ਕੁੱਟਮਾਰ ਦੇ ਇਲਜ਼ਾਮ ਲਾਏ ਆ।
ਏਦਾਂ ਜੀ ਵੀ ਮੇਰੇ ਮੁੰਡੇ ਇੱਥੇ ਪਹਿਲਾਂ ਪਟਾਕੇ ਚਲਾਉਂਦੇ ਸੀ। ਉਹ ਮੈਨੂੰ ਰੋਕਦੇ ਆ, ਕਹਿੰਦੇ ਵੀ ਤੂੰ ਉੱਪਰ ਨਹੀਂ ਜਾਣਾ ਇਹਨਾਂ ਦੇ। ਜੀ। ਮੇਰੇ ਘਰ ਦੇ ਆ, ਉਹ ਮਾਤਾ ਹੈ ਮੇਰੀ, ਸਾਰੇ ਮੇਰਾ ਟੱਬਰ ਹੈ। ਮੈਂ ਜੀ ਪਟਾਕੇ ਚਲਾਉਂਦੇ ਸੀ, ਇੱਥੋਂ ਚਲੇ ਗਿਆ ਉੱਪਰ। ਮੈਂ ਕਿਹਾ ਵੀ ਸ਼ਰਾਬ ਪੀ ਕੇ ਮੇਰੇ ਨਾਲ ਇਹ ਉਹ ਕਰਨਗੇ ਕੋਈ ਮਾੜਾ ਮੋਟਾ ਵੀ ਐਵੇਂ ਕੋਈ ਗਾਲਾਂ ਗੂਲਾਂ ਕੱਢਣਗੇ।
ਤੁਹਾਡੇ ਨਾਲ ਵੀ ਲੜਦੇ ਆ ਇਹ?
ਮੇਰੇ ਨਾਲ ਲੜਦੇ ਆ ਇਹ ਵੀ ਤੂੰ ਉੱਪਰ ਜਾਂਦਾ ਕਿਉਂ ਆ?
ਅੱਛਾ, ਫਿਰ ਤੁਸੀਂ ਕਿਉਂ ਗਏ ਉੱਪਰ, ਜਦ ਤੁਹਾਨੂੰ ਪਤਾ ਵੀ ਲੜਦੇ ਆ?
ਵੀ ਉੱਪਰ ਵੀ ਮੇਰਾ ਹੀ ਘਰ ਹੈ, ਵੀ ਉੱਪਰ ਚਲੇ ਗਿਆ। ਮੈਨੂੰ ਕਿਹੜਾ ਪਤਾ ਸੀ ਵੀ ਇਹ ਇਹਨਾਂ ਨੇ ਪਟਾਕੇ, ਆਪਣੇ ਪੁਰਾਣਾ ਮਕਾਨ ਹੈ ਜਿਹੜਾ, ਉੱਥੇ ਪਟਾਕੇ ਲੱਗ ਗਏ ਚਲਾਉਣੇ। ਜਿਸ ਟਾਈਮ ਪਟਾਕੇ ਚਲਾਉਣ ਲੱਗੇ ਆ।
ਕਿਆ ਕਿਆ ਨਾਮ ਆ ਤੁਹਾਡੇ ਮੁੰਡਿਆਂ ਦੇ?
ਮੁੰਡੇ ਦੇ ਮੇਰੇ ਦਾ ਨਾਂ ਹੈਗਾ, ਇੱਕ ਸਤਨਾਮ ਸਿੰਘ ਹੈ, ਲਖਵਿੰਦਰ ਸਿੰਘ ਹੈ ਤੇ ਹਰਵਿੰਦਰ ਸਿੰਘ ਹੈ।
ਵਿਆਹ ਹੋਇਆ ਵਾ ਉਹਨਾਂ ਦਾ?
ਇੱਕ ਦਾ ਵਿਆਹ ਹੋਇਆ ਹੋਇਆ ਤੇ ਦੂਜੇ ਛੜੀ ਗਏ।
ਦੋਨੇ। ਉਹਨਾਂ ਦੀ ਕਿੰਨੀ ਕਿੰਨੀ ਉਮਰ ਹੈ?
ਉਹਨਾਂ ਦੀ ਹੋਊਗੀ ਉਮਰ, ਬੜੇ ਦੀ ਉਮਰ ਤਾਂ ਹੋਣੀ ਹੈ 30 ਦੇ ਨੇੜੇ ਤੇੜੇ। ਅੱਛਾ। ਤੇ ਦੂਏ ਦੀ 28 ਕੁ ਹੈ।
ਤੇ ਜਿਹੜਾ ਵਿਆਹ ਹੋਇਆ ਵਾ ਜਿਹਦੇ?
ਬੜਾ ਜਿਹਾ, ਉਹਦੀ 30 ਕੁ ਸਾਲ ਦੀ ਹੈ।
ਬੜਾ ਜਿਹਦਾ ਵਿਆਹ ਹੋਇਆ ਵਾ?
ਹਾਂ।
ਅੱਛਾ। ਪਰ ਲੇਕਿਨ ਤੁਸੀਂ ਫਿਰ ਜਦੋਂ ਲੜਾਈ ਝਗੜਾ ਸ਼ੁਰੂ ਹੋ ਗਿਆ, ਕਿਸ ਤਰ੍ਹਾਂ ਸ਼ੁਰੂ ਹੋਇਆ ਇਹ?
ਲੜਾਈ ਝਗੜਾ ਇਹ ਸੁਣਿਆ, ਮੇਰੇ ਮੁੰਡੇ ਪਟਾਕੇ ਚਲਾਉਂਦੇ ਸੀ ਮੇਰੇ ਪੁਰਾਣੇ ਮਕਾਨ ਦੇ ਵਿੱਚ, ਨਾਲ ਮਕਾਨ ਸੀ।
ਠੀਕ ਹੈ।
ਤੇ ਇਹਨਾਂ ਦਾ ਜਿਹੜਾ ਮੇਰਾ ਭਤੀਜਾ ਅੰਦਰ ਤੇ ਉੱਠਿਆ, ਉਹਦੀ ਬਹੂ ਨੇ ਕਿਹਾ ਵੀ ਮੇਰੇ ਸਿਰ ਤੇ ਪਟਾਕਾ ਵੱਜਿਆ, ਜਦੋਂ ਕਿ ਤਾਕੀ ਲੱਗੀਆਂ ਸਭ ਕੁਛ। ਤੇ ਉਹਨੇ ਆ ਕੇ ਮੈਂ ਅੰਦਰ ਮੈਚ ਦੇਖ ਰਿਹਾ ਸੀ ਅੰਦਰ।
ਤੁਸੀਂ ਵੀ ਅੰਦਰ ਬੈਠੇ ਸੀ?
ਅੱਛਾ। ਮੈਂ ਸੋਫੇ ਤੇ ਪਿਆ ਸੀ ਤੇ ਮੈਚ ਦੇਖ ਰਿਹਾ ਸੀ। ਮੈਚ ਦੇਖਦੇ ਦੇਖਦੇ ਜਦ ਮੈਂ ਦੇਖਿਆ ਵੀ ਇਹ ਹੁੰਦਾ ਕੀ ਆ, ਇਹ ਬਾਹਰ ਰੌਲਾ ਜਿਹਾ ਪਿਆ, ਮੈਂ ਆਇਆ, ਮੇਰੀ ਭਰਜਾਈ ਮੈਨੂੰ ਕਹਿੰਦੀ ਜਿਹਦੇ ਸੱਟਾਂ ਲੱਗੀਆਂ, ਉਹ ਕਹਿੰਦੀ ਵੀ ਤੂੰ ਅੰਦਰ ਰਹਿ, ਵੀ ਤੇਰੇ ਸਿਰ ਤੇ ਤੋੜ, ਮੇਰੇ ਤੇ ਪੈਰ ਮੇਰਾ ਅੱਗੇ ਹੀ ਜ਼ਖਮੀ ਆ, ਮੈਂ ਜ਼ਖਮ ਹੋਇਆ ਮੇਰੇ ਪੈਰਾਂ ਤੇ।
ਤੈਨੂੰ ਵੀ ਸੱਟ ਮਾਰ ਸਕਦੇ ਆ।
ਹਾਂ, ਵੀ ਸੱਟ ਵੱਜ ਸਕਦੀ ਹੈ ਤੈਨੂੰ ਵੀ, ਤੂੰ ਰਹਿਣ ਦੇ। ਮੈਂ ਆਪਣੇ ਭਤੀਜੇ ਨੂੰ ਕਿਹਾ, ਮੈਂ ਕਿਹਾ ਟਰੈਕਟਰ ਤੇ ਉਤਰ ਜਾ ਥੱਲੇ, ਤੇ ਵੀ ਟਰੈਕਟਰ ਇੱਥੇ ਨਾ ਤੂੰ ਆਹ ਕਰ, ਤੂੰ ਟਰੈਕਟਰ ਕਿਉਂ ਲਾ ਲਿਆ ਗੱਭੇ ਲਿਆ ਕੇ? ਦੂਏ ਪਾਸੇ ਨੂੰ ਘੁਮਾ ਕੇ ਲਾਇਆ ਜਿਸ ਟਾਈਮ। ਜਿਸ ਟਾਈਮ ਮੇਰੇ ਭਤੀਜੇ ਨੇ, ਉਹ ਕਹਿੰਦਾ ਮੈਂ ਕਾਰਟੂਨ ਦੇਖ ਲਵਾਂ। ਕਾਰਟੂਨ ਦੇਖੇ ਮੇਰੇ ਜਿਹੜਾ ਮੁੰਡੇ ਦੇ, ਉਹ ਕਹਿੰਦੇ ਖੜ੍ਹ ਜਾ, ਤੈਨੂੰ ਅਸੀਂ ਕਾਰਟੂਨ ਦਿਖਾਉਂਦੇ ਆ।
ਉਹਨਾਂ ਦੇ ਹੱਥਾਂ ਵਿੱਚ ਕੋਈ ਥਾ ਉਸ ਵੇਲੇ?
ਮੇਰੇ ਮੁੰਡਾ ਜਿਹੜਾ ਇੱਕ ਬਾਅਦ ਦੇ ਵਿੱਚ ਫਿਰ ਮੰਗਾਇਆ ਇਹਨੇ, ਜਿਸ ਟਾਈਮ ਟਰੈਕਟਰ ਲਾ ਲਿਆ ਉਹਨੇ। ਅੱਛਾ। ਹਾਂ।
ਸੋਟੀ ਦੀ ਕੁਹਾੜੀ ਮੰਗਾਈ ਹੈ?
ਹਾਂ, ਕੁਹਾੜੀ ਵੀ ਹੈਗੀ ਤੀ ਇੱਕ।
ਸਰੀਆ ਵੀ ਤੀ।
ਰਾਡ ਜੀ ਵੀ ਹੈਗੀ ਤੀ ਇੱਕ। ਅੱਛਾ। ਹਾਂ।
ਬਾਅਦ ਚ ਫਿਰ ਲੜਾਈ ਝਗੜਾ ਸ਼ੁਰੂ ਹੋ ਗਿਆ ਤੁਹਾਡੇ ਸਾਹਮਣੇ?
ਮੇਰੇ ਸਾਹਮਣੇ ਮੁੰਡੇ ਨੇ ਟਰੈਕਟਰ ਭਜਾਇਆ ਉੱਥੇ ਤੇ ਇਹਨਾਂ ਪਰ ਨੂੰ, ਉਹ ਵੀ ਭੱਜੀ ਛਡਾਉਣ ਵਾਸਤੇ।
ਵੀ ਜਿਹੜੀ ਬਹੂ, ਉਹਦੀ ਮਾਂ ਮੁੰਡੇ?
ਮਾਂ ਉਹਨਾਂ ਦੀ।
ਹਾਂ।
ਜਦੋਂ ਭਜਾਉਣ, ਮੈਂ ਵੀ ਉੱਥੇ ਭੱਜਿਆ ਨਾਲ।
ਅੱਛਾ।
ਮੇਰਾ ਉੱਥੇ ਫਿਰ ਮੈਂ ਵੀ ਗਿਰ ਗਿਆ, ਮੇਰੇ ਬੂਟ ਬਾਟ ਗਿਰ ਗਏ। ਫਿਰ ਮੈਂ ਭਾਈ ਸੱਟਾਂ ਸੁੱਟਾਂ ਲੱਗੀਆਂ ਉਹਦੀਆਂ। ਤੇ
ਉਹ ਜਿਹੜੀ ਨਿਰਮਲਾ ਦੇਵੀ ਹੈ, ਉਹਦੇ ਕਾਫੀ ਸੱਟਾਂ ਹੈ, ਲੜਾਈ, ਉਹ ਕਿਸ ਤਰ੍ਹਾਂ ਹੋਇਆ?
ਟਰੈਕਟਰ ਨਾਲ ਵੱਜਿਆ, ਟਰੈਕਟਰ ਵੱਜਿਆ, ਰਾੜਾਂ ਨਹੀਂ ਮਾਰੀਆਂ। ਰਾੜਾਂ ਜਦੋਂ ਆਪਾਂ ਕਿਸੇ ਦੇ ਰਾੜ ਮਾਰਾਂਗੇ ਤਾਂ ਪਸਲੀਆਂ ਨਹੀਂ ਤੋੜਨੀਆਂ, ਹੋਰ ਵੀ ਕਿਸੇ ਦੇ ਵੱਜਦੀ ਹੈ।
ਥੱਲੇ ਗਿਰੀ ਕਹਿੰਦੇ ਉਹ।
ਨਾਲ ਵੱਜ ਕੇ ਟਰੈਕਟਰ ਤੇ ਗਿਰੀ ਆ ਉਹ।
ਅੱਛਾ।
ਹਾਂ।
ਅੱਛਾ, ਅੱਛਾ।
ਟਰੈਕਟਰ ਨਾਲ
ਉਹਦੇ ਪਰ ਵਜਨ ਆਇਆ ਫਿਰ ਕੋਈ?
ਉਹਦੇ ਪਰ ਮੈਨੂੰ ਨਹੀਂ ਰਾਤ ਨੂੰ ਹਨੇਰੇ ਪਤਾ ਲੱਗਿਆ ਵਜਨ ਕਿਆ ਆਇਆ, ਕਿਆ ਨਹੀਂ ਆਇਆ।
ਆ ਪਸਲੀਆਂ ਜਿਹੜੀ ਦੱਬੀਆਂ?
ਪਸਲੀਆਂ ਦੇ ਵਿੱਚ ਵੱਜਿਆ, ਟਰੈਕਟਰ ਵੱਜਿਆ। ਪਸਲੀਆਂ ਰਾੜਾਂ ਨਾਲ ਨਹੀਂ ਟੁੱਟੀਆਂ।
ਅੱਛਾ, ਰਾਡਾਂ ਨਾਲ ਨਹੀਂ ਟੁੱਟੀਆਂ।
ਨਾ।
ਤੇ ਹੁਣ ਇੰਨਾ ਵਿਚਾਰੀ ਦਾ ਇੱਕ ਹਫ਼ਤਾ, ਇੱਕ 15 ਦਿਨ ਸ਼ਾਇਦ ਉੱਥੇ ਰਹਿ ਕੇ ਆਏ ਹਸਪਤਾਲ ਉਹ।
ਆਈਬੀ ਵਿੱਚ ਮੈਂ ਜਾ ਕੇ ਆਇਆ ਉੱਥੇ।
ਤੁਸੀਂ ਵੀ ਕੋਈ ਮਦਦ ਕੀਤੀ ਉਹਨਾਂ ਦੀ ਕੋਈ?
ਮੈਂ ਕਰੀ ਹੈ, ਪੁੱਛ ਲਿਓ ਉਹਨਾਂ ਨੂੰ।
ਅੱਛਾ।
ਹਾਂ।
ਤੇ ਹੁਣ ਜਿਹੜੇ ਮੁੰਡੇ ਤੁਹਾਡੇ ਕਿੱਥੇ ਇਸ ਵੇਲੇ?
ਮੇਰੇ ਮੁੰਡੇ ਵਿਆਹ ਗਿਆ ਹੋਇਆ ਇੱਕ।
ਅੱਛਾ।
ਤੇ ਦੋ ਡਿਊਟੀ ਗਏ ਹੋਏ ਆ।
ਬਾਅਦ ਦੇ ਵਿੱਚ, ਲੜਾਈ ਤੋਂ ਬਾਅਦ ਹੁਣ ਕੋਈ ਕਿਸੇ ਤਰ੍ਹਾਂ ਦਾ
ਕੋਈ ਗੱਲ ਨਹੀਂ ਹੈ, ਕੋਈ ਲੜਾਈ ਨਹੀਂ ਹੋਈ ਇਹਨਾਂ ਦੀ, ਕੁਛ ਨਹੀਂ ਹੋਇਆ। ਮੈਂ ਉਹਨਾਂ ਨੂੰ ਵੀ ਕਹਿ ਦਿੱਤਾ, ਮੇਰੀ ਮਾਤਾ ਨੇ ਬਿਆਨ ਦਿੱਤੇ ਜਦੋਂ ਉਹ ਟਰੈਕਟਰ ਦਾ ਵੇਰਵਾ ਨਹੀਂ ਪਾਇਆ ਵਿੱਚ। ਮੈਂ ਆਪਣੀ ਮਾਤਾ ਨੂੰ ਕਿਹਾ ਵੀ ਤੈਂ ਟਰੈਕਟਰ ਦਾ ਵੇਰਵਾ ਕਿਉਂ ਨਹੀਂ ਪਾਇਆ?
ਅੱਛਾ, ਟਰੈਕਟਰ ਕਹਿੰਦੇ ਤੁਹਾਡੇ ਘਰੇ ਖੜਾ ਤਾ ਫਿਰ?
ਟਰੈਕਟਰ ਉਹ ਫਿਰ ਉੱਪਰ ਥੱਲੇ ਲਿਆਏ ਉਹ।
ਹਾਂ, ਉਹ ਕਹਿੰਦੇ ਤੁਸੀਂ ਲੈ ਕੇ ਗਏ।
ਕੌਣ?
ਉਹ ਕਹਿੰਦੇ ਬੰਦੇ।
ਮੈਂ ਨਹੀਂ ਲੈ ਕੇ ਆਇਆ, ਮੇਰੇ ਮੁੰਡੇ ਲੈ ਆਏ। ਜਿਸ ਟਾਈਮ ਮੇਰੇ ਘਰ ਦੇ ਬਰਾਬਰ ਉਹਨਾਂ ਪਰ ਚੜ੍ਹਾਉਣ ਲੱਗੇ, ਉਹਨਾਂ ਟਰੈਕਟਰ ਥੱਲੇ ਖੜਾ ਕਰ ਲਿਆ।
ਅੱਛਾ, ਮੁੰਡੇ ਤੁਹਾਡੇ ਟਰੈਕਟਰ ਲੈ
ਹਾਂ, ਖੜਾ ਕਰ ਲਿਆ ਉਰੇ ਲਿਆ ਕੇ। ਅੱਛਾ। ਇੱਥੇ ਖੜਾ ਰਿਹਾ।
ਅੱਛਾ।
ਇਹ ਲੰਬੜਦਾਰ ਤੇ ਸਾਡਾ ਚਾਚਾ ਜਿਹੜਾ ਰੋਪੜ ਤੇ ਆਏ।
ਪਰ ਦੇਖਿਆ ਜਾਵੇ ਲੜਾਈ, ਭਾਈਆਂ ਭਾਈਆਂ ਦੀ ਲੜਾਈ ਜਿਹੜੀ ਹੈ, ਬੜੀ ਮਾੜੀ ਹੈ।
ਲੜਾਈ ਤਾਂ ਹੈ ਮਾੜੀ ਹੈ ਇਹਨਾਂ ਦੀ, ਪਰ ਅਸੀਂ ਤਾਂ ਇਹ ਕਹਿੰਦੇ ਸੀ, ਮੈਂ ਹੁਣ ਤੱਕ ਇਹੀ ਕਹਿੰਦਾ ਆਇਆ ਵੀ ਤੁਸੀਂ ਲੜੋ ਨਾ ਭਾਈ।
ਚਲੋ, ਬਿਲਕੁਲ ਜੀ, ਤੁਸੀਂ ਸਪਸ਼ਟ ਦੋਨਾਂ ਹੀ ਧਿਰਾਂ ਦੀਆਂ ਗੱਲਾਂ ਪੰਜ ਸੁਣੀਆਂ, ਕਿਹਦੇ ਦਾ ਕਸੂਰ ਹੈ, ਪਰ ਬੜੀ ਸ਼ਰਮ ਦੀ ਗੱਲ ਹੈ ਜਿਹੜੀ ਅਸੀਂ ਇਹ ਖਬਰ ਰਿਕਾਰਡ ਕਰ ਰਹੇ ਹਾਂ ਕਿ ਇੱਕ ਪਰਿਵਾਰ ਦੀ ਲੜਾਈ ਹੈ, ਬਹੁਤ ਮਾੜੀ ਗੱਲ ਹੈ। ਜਿਹਨੇ ਵੀ ਕੀਤੀ ਹੈ, ਉਹਨਾਂ ਨੂੰ ਬਿਲਕੁਲ ਇਹਦਾ ਅਹਿਸਾਸ ਕਰਨਾ ਚਾਹੀਦਾ।